ਸਾਰੇ ਸੀਸੇ ਗੱਡੀ ਦੇ ਨਾਲ ਦੇ ਮਿਲ ਜਾਣਗੇ ਤੁਹਾਨੂੰ, ਠੀਕ ਆ ਬਈ। ਇੱਕ ਅੱਧਾ ਸੀਸਾ ਹੋ ਸਕਦਾ ਚੇਂਜ ਹੋਵੇ। ਹੁਣ ਤੁਸੀਂ ਨਾ ਇੰਟੀਰੀਅਰ ਬਾਈ ਝਾਤ ਮਾਰੋ ਇੱਕ ਵਾਰ। ਲੈ ਬਈ ਰਣਜੋਤ ਕਰਾਂ ਇੰਟੀਰੀਅਰ ਤੇ ਝਾਤ ਮਰਾ ਦੇ। ਸਾਫ ਸੁਥਰਾ ਇੰਟੀਰੀਅਰ ਪਿਆ ਬਈ, ਠੀਕ ਆ। ਟੱਚ ਸਕਰੀਨ ਲੱਗੀ ਆ, ਬੈਕ ਕੈਮਰਾ ਲੱਗਿਆ, ਨਵੇਂ ਸੀਟ ਕਵਰ ਬਈ ਆਪਾਂ ਖੁਦ ਚੜਵਾਏ, ਠੀਕ ਆ। ਨਵੇਂ ਮੈਟ ਲੱਗਿਆ, ਨਵੀਂ ਮੈਟਿੰਗ ਹੋਈ ਵੀ ਆ। ਸੋਫਾ ਸੀਟ ਦੇ ਵਿੱਚ ਇਹ ਗੱਡੀ ਆਉਂਦੀ ਹੈਗੀ। ਚਾਲ ਚਲਾਵੇ ਦੀ ਇੱਕਦਮ ਨਵੀਂ ਗੱਡੀ ਆ ਬਈ, ਠੀਕ ਆ। ਜੇ ਕਿਸੇ ਮੇਰੇ ਵੀਰ ਨੇ, ਠੀਕ ਆ, ਆਪਣੇ ਤੇ ਵਿਸ਼ਵਾਸ ਕਰਦੇ ਜਿਹੜੇ ਵੀਰ, ਤਾਂ ਬਈ ਤੁਸੀਂ ਗੱਡੀ ਫੋਨ ਤੇ ਬੁੱਕ ਕਰ ਸਕਦੇ ਹੋ। ਜਿਵੇਂ ਆਪਾਂ ਤੁਹਾਨੂੰ ਗੱਲਬਾਤ ਕਹਿਤੀ ਉਵੇਂ ਹੀ ਮਿਲਣੀ ਆ। ਲਓ ਬਈ ਮਿੱਤਰੋ, ਦੁੱਧ ਵਰਗੀ ਚਿੱਟੀ ਨਾ ਆਪਾਂ ਤੁਹਾਡੇ ਲਈ ਕਾਰ ਲਿਆਂਦੀ ਆ। 2011 ਮਾਡਲ ਆ, G4 ਆ। ਐਨ ਓਕੇ ਗੱਲਬਾਤ ਆ ਬਾਈ ਸਾਰੀ ਗੱਡੀ ਦੇ ਵਿੱਚ, ਠੀਕ ਆ। ਬਾਈ ਮਾੜਾ ਜਿਹਾ ਨੇੜੇ ਹੋ ਕੇ ਨੰਬਰ ਚੈੱਕ ਕਰਾ ਦੀ ਪਹਿਲਾਂ। ਪੰਜਾਬ ਨੰਬਰ ਦੀ ਗੱਡੀ ਆ ਬਾਈ, PB 13 number ਲੱਗਿਆ ਗੱਡੀ ਨੂੰ, ਠੀਕ ਆ। 0106, ਸਕਰੀਨਸ਼ਾਟ ਲੈ ਕੇ ਰੱਖ ਲਿਓ ਬਈ, ਠੀਕ ਆ। ਗੱਡੀ ਦਾ ਆਪਾਂ ਰੇਟ ਤੁਹਾਨੂੰ ਬਾਕਮਾਲ ਦੇ ਦਾਂਗੇ। ਦੋਨੇ ਲਾਈਟਾਂ ਵੀ ਚੇਂਜ ਕਰਵਾਈਆਂ ਵੀ, ਠੀਕ ਆ। ਮੂਹਰਲੀਆਂ ਤੇ ਮਗਰਲੇ ਲਾਈਟਾਂ ਨਾਲ ਦੀਆਂ ਹੈਗੀਆਂ। ਸੈਂਟਰ ਲੌਕ ਦੇ ਨਾਲ ਤੁਹਾਨੂੰ ਚਾਬੀ ਮਿਲ ਜੂਗੀ। ਲੈ ਵੀ ਝਾਤ ਮਰਾ ਦੀ ਕਿਹੜਾ ਚਾਬੀ ਤੇ, ਸੈਂਟਰ ਲੌਕ ਦੇ ਨਾਲ ਚਾਬੀ। ਰੰਗ ਪੇਂਟ ਦੀ ਬਈ ਸਾਰੀ ਗੱਡੀ ਓਰੀਜਨਲ ਮਿਲ ਜੂ, ਠੀਕ ਆ। ਅੱਗੇ ਵਾਲਾ ਪਿੱਛੇ ਵਾਲਾ ਬੈਂਪਰ ਛੱਡ ਕੇ ਬਾਕੀ ਸਾਰੀ ਗੱਡੀ ਤੁਹਾਨੂੰ ਓਰੀਜਨਲ ਮਿਲ ਜੂ। ਮਾੜਾ ਜਿਹਾ ਬਈ ਟਾਇਰਾਂ ਤੇ ਨਿਗਾਹ ਮਾਰਿਆ ਕਰਾਂ ਨੇੜੇ ਹੋ ਕੇ, ਠੀਕ ਆ। ਚਾਰੇ ਟਾਇਰਾਂ ਦੀ ਕੰਡੀਸ਼ਨ ਬਈ 80 ਤੋਂ 85 ਪੈਸੇ ਪਈ ਆ। ਟਾਇਰਾਂ ਦੇ ਵਿੱਚ ਤੁਹਾਨੂੰ ਵੀਲ ਕੱਪ ਮਿਲ ਜਾਣਗੇ। 16 ਨੰਬਰ ਗੱਡੀ ਨੂੰ ਟਾਇਰ ਲੱਗੇ ਵੇ, ਠੀਕ ਆ ਬਈ। ਸਟਿੱਪਣੀ ਵੀ ਤੁਹਾਨੂੰ ਮਿਲ ਜੂ। ਸਟਿੱਪਣੀ ਦੀ ਕੰਡੀਸ਼ਨ ਬਈ 70 ਤੋਂ 75 ਪੈਸੇ ਸਟਿੱਪਣੀ ਦੀ ਕੰਡੀਸ਼ਨ ਪਈ ਆ। ਸਾਰੇ ਸੀਸੇ ਗੱਡੀ ਦੇ ਨਾਲ ਦੇ ਮਿਲ ਜਾਣਗੇ ਤੁਹਾਨੂੰ, ਠੀਕ ਆ ਬਈ। ਇੱਕ ਅੱਧਾ ਸੀਸਾ ਹੋ ਸਕਦਾ ਚੇਂਜ ਹੋਵੇ। ਹੁਣ ਤੁਸੀਂ ਨਾ ਇੰਟੀਰੀਅਰ ਬਾਈ ਝਾਤ ਮਾਰੋ ਇੱਕ ਵਾਰ। ਲੈ ਬਈ ਰਣਜੋਤ ਕਰਾਂ ਇੰਟੀਰੀਅਰ ਤੇ ਝਾਤ ਮਰਾ ਦੇ। ਸਾਫ ਸੁਥਰਾ ਇੰਟੀਰੀਅਰ ਪਿਆ ਬਈ, ਠੀਕ ਆ। ਟੱਚ ਸਕਰੀਨ ਲੱਗੀ ਆ, ਬੈਕ ਕੈਮਰਾ ਲੱਗਿਆ, ਨਵੇਂ ਸੀਟ ਕਵਰ ਬਈ ਆਪਾਂ ਖੁਦ ਚੜਵਾਏ, ਠੀਕ ਆ। ਨਵੇਂ ਮੈਟ ਲੱਗਿਆ, ਨਵੀਂ ਮੈਟਿੰਗ ਹੋਈ ਵੀ ਆ। ਸੋਫਾ ਸੀਟ ਦੇ ਵਿੱਚ ਇਹ ਗੱਡੀ ਆਉਂਦੀ ਹੈਗੀ। ਚਾਲ ਚਲਾਵੇ ਦੀ ਇੱਕਦਮ ਨਵੀਂ ਗੱਡੀ ਆ ਬਈ, ਠੀਕ ਆ। ਜੇ ਕਿਸੇ ਮੇਰੇ ਵੀਰ ਨੇ, ਠੀਕ ਆ, ਆਪਣੇ ਤੇ ਵਿਸ਼ਵਾਸ ਕਰਦੇ ਜਿਹੜੇ ਵੀਰ, ਤਾਂ ਬਾਈ ਤੁਸੀਂ ਗੱਡੀ ਫੋਨ ਤੇ ਬੁੱਕ ਕਰ ਸਕਦੇ ਹੋ। ਜਿਵੇਂ ਆਪਾਂ ਤੁਹਾਨੂੰ ਗੱਲਬਾਤ ਕਹਿਤੀ ਉਵੇਂ ਹੀ ਮਿਲਣੀ ਆ ਬਾਈ। ਲਓ ਮੈਟ ਤੇ ਮਾਰੋ ਝਾਤ, ਨਵੇਂ ਮੈਟ ਲੱਗਿਆ, ਨਵੀਂ ਮੈਟਿੰਗ ਹੋਈ ਆ। ਕੱਲਾ ਕੱਲਾ ਫੀਚਰ ਬਾਈ ਵਰਕਿੰਗ ਗੱਡੀ ਦਾ, ਠੀਕ ਆ। ਸੀਸੇ ਸਾਰੇ ਬਾਈ ਕੰਟਰੋਲ ਆ ਜਿਹੜੇ ਹੈਗੇ ਆ, ਸਾਰੇ ਸੀਸਿਆਂ ਦਾ ਕੰਟਰੋਲ ਚੱਲਦੇ ਆ ਬਾਈ, ਠੀਕ ਆ। ਸੈਂਟਰ ਲੌਕ ਵੀ ਚੱਲਦਾ, ਠੀਕ ਆ। ਹੁਣ ਆਪਾਂ ਤੁਹਾਡੀ ਬੈਕ ਤੋਂ ਝਾਤ ਮਰਾਉਣੇ ਆ, ਛੱਤ ਤੇ ਮਾੜੀ ਬਈ ਨਿਗਾਹ ਮਾਰਾ ਦੇ, ਠੀਕ ਆ। ਛੱਤ ਵੀ ਓਰੀਜਨਲ ਪੇਂਟ ਦੀ ਆ ਬਾਈ, ਕੋਈ ਪੇਂਟ ਨਹੀਂ ਹੋਈ, ਠੀਕ ਆ। ਪਿੱਛੇ ਵਾਲਾ ਬੈਂਪਰ ਆਪਾਂ ਤੁਹਾਨੂੰ ਦੱਸਤਾ ਵੀਰੇ ਪੇਂਟ ਆ। ਜਿੰਨੀ ਗੱਲਬਾਤ ਹੁੰਦੀ ਆ ਆਪਾਂ ਤੁਹਾਨੂੰ ਉਨੀ ਦੱਸ ਦੇਣਾ। ਬੈਕ ਤੇ ਕੈਮਰਾ ਵੀ ਲੱਗਿਆ, ਠੀਕ ਹੈ। HD clarity ਆ ਕੈਮਰੇ ਦੀ। ਹੁਣ ਆਪਾਂ ਤੁਹਾਨੂੰ ਬਈ ਡਿੱਗੀ ਚੈੱਕ ਕਰੋ ਇੱਕ ਵਾਰ ਤੁਸੀਂ ਮਗਰ ਬੈਕ। ਲੈ ਵੀ ਮਾੜੇ ਨੇੜੇ ਹੋ ਕੇ ਦਿਖਾ ਦੀ ਕਰਾਂ। ਛੱਤ ਸੁੱਤ ਵੀ ਸਾਫ਼ ਪਈ ਆ ਬਈ ਗੱਡੀ ਦੀ, ਠੀਕ ਆ। ਮਗਰ ਵੀ ਗੱਡੀ ਇੱਕਦਮ ਨਵੇਂ ਵਾਂਗੂ ਪਈ ਹੈਗੀ। ਗੋਡੇ ਪਿੱਲਰ ਬਈ ਇੱਕ ਵਾਰ ਨਾ ਚੈੱਕ ਕਰ ਲਓ ਤੁਸੀਂ, ਕਿਤੋਂ ਕੋਈ ਲੱਗੀ ਵੱਜੀ ਨਹੀਂ, ਠੀਕ ਆ। ਨਾ ਆਪਾਂ ਲੱਗੀ ਵੱਜੀ ਗੱਡੀ ਦੀ ਵੀਡੀਓ ਕਰੀਏ ਤੇ ਨਾ ਆਪਾਂ ਤੁਹਾਡੇ ਵਾਸਤੇ ਲੈ ਕੇ ਆਈਏ। ਇਹ ਗੱਡੀ ਤੁਸੀਂ ਲੈਣ ਦੇ ਵਾਸਤੇ ਆਉਣਾਗਾ ਪਿੰਡ ਸਲਾਬਤਪੁਰੇ ਦੇ ਵਿੱਚ, ਜ਼ਿਲ੍ਹਾ ਬਠਿੰਡਾ। ਤੇ ਬਈ ਰੇਟ ਗੱਡੀ ਦਾ ਨਾ ਆਪਾਂ ਤੁਹਾਨੂੰ ਬਹੁਤ ਜਾਇਜ਼ ਦੇ ਦਾਂਗੇ। ਇਧਰੋਂ ਬਈ ਸਾਰੀ ਗੱਡੀ ਨਾ ਚੈੱਕ ਕਰਾ ਕੇ ਇੱਕ ਵਾਰ ਆ ਜੀ ਮਾੜਾ ਜਿਹਾ ਫਰੰਟ ਤੇ, ਆਪਾਂ ਵੀਰਾਂ ਦੀ ਨਾ ਇੰਜਨ ਤੇ ਝਾਤ ਮਰਾ ਦਈਏ।
ਵੈਸੇ ਤਾਂ ਵੀਰ ਨੇ ਆਪਾਂ ਨੂੰ ਕਦੇ ਕਿਹਾ ਹੀ ਨਹੀਂ ਹੈਗਾ ਕਿ ਇਹੋ ਜਿਹੀ ਗੱਲਬਾਤ ਵੀ ਆਪਾਂ ਗੱਡੀ ਅੱਧੀ ਦਿਖਾਤੀ ਅੱਧੀ ਨਾ ਦਿਖਾਈ, ਠੀਕ ਆ। ਆਪਾਂ ਗੱਡੀ ਦੀ ਕੱਲੀ ਕੱਲੀ ਚੀਜ਼ ਦਿਖਾਉਂਦੇ ਹੁੰਦੇ ਆ ਵੀ ਤੁਹਾਨੂੰ ਵੀਡੀਓ ਦੇ ਵਿੱਚ ਨਾ ਪਤਾ ਲੱਗ ਜੇ ਟਾਇਰਾਂ ਦੀ ਕੰਡੀਸ਼ਨ, ਗੱਡੀ ਦੀ ਹਾਲਤ ਕਹੇ ਜੀ ਆ। ਤੇ ਹੁਣ ਆਪਾਂ ਤੁਹਾਡੀ ਇੰਜਨ ਤੇ ਝਾਤ ਮਰਾ ਦਈਏ। ਲੈ ਵੀ ਲਿਆਈ ਕਰਾਂ ਮਾੜਾ ਜਿਹਾ ਨੇੜੇ ਕੈਮਰਾ ਤੇ ਇੰਜਨ ਆਪਾਂ ਤੁਹਾਨੂੰ ਚੈੱਕ ਕਰਾ ਦਈਏ। ਨਵੀਂ ਬੈਟਰੀ ਲੱਗੀ ਗੱਡੀ ਦੇ ਵਿੱਚ, ਕਾਰਡ ਤੁਹਾਨੂੰ ਬਈ ਦਿੱਤਾ ਜਾਊ, ਠੀਕ ਆ। 7 ਤੋਂ 8 ਮਹੀਨਿਆਂ ਦੀ ਗਾਰੰਟੀ ਪਈ ਆ ਬੈਟਰੀ ਦੀ। ਸਾਫ ਸੁਥਰਾ ਨੀਟ ਐਂਡ ਕਲੀਨ ਇੰਜਨ ਪਿਆ, ਗੋਡੇ ਪਿੱਲਰ ਦੀ ਗੱਡੀ ਸਾਰੀ ਓਰੀਜਨਲ ਪਈ ਆ ਬਈ। ਸਰਵਿਸ ਇਹਦੀ ਕਰਵਾਈ ਵੀ ਆ, ਫਿਲਟਰ ਵਗੈਰਾ ਚੇਂਜ ਆ, ਠੀਕ ਆ, ਓਕੇ ਗੱਲਬਾਤ ਆ। ਰੇਟ ਗੱਡੀ ਦਾ ਹੈਗਾ ਗਾ ਬਈ ਦੇਣ ਵਾਲਾ, ਠੀਕ ਆ, 3,30,000 ਰੁਪਿਆ ਵੀ ਡਿਮਾਂਡ ਕਰਦੇ ਆ, ਠੀਕ ਆ। 3,20,000 ਦੀ ਤੁਹਾਨੂੰ ਗੱਡੀ ਮਿਲ ਜੂਗੀ, ਤੀਜੇ ਨਾਮ ਦੀ ਆ, G4 ਗੱਡੀ ਆ, 11 ਮਾਡਲ ਆ, ਸੈਂਟਰ ਲੌਕ ਦੇ ਨਾਲ ਤੁਹਾਨੂੰ ਚਾਬੀ ਮਿਲ ਜੂ। ਇਹ ਗੱਡੀ ਲੈਣ ਦੇ ਵਾਸਤੇ ਤੁਸੀਂ ਆਉਣਾ, ਆਪਾਂ ਤੁਹਾਨੂੰ ਫੇਰ ਦੱਸ ਦਈਏ, ਪਿੰਡ Salabutpura ਜ਼ਿਲ੍ਹੇ ਬਠਿੰਡੇ ਦੇ ਵਿੱਚ ਤੁਹਾਨੂੰ ਆਉਣਾ ਪੈਣਾ। ਬਾਈ ਰਣਜੋਤ ਤੁਹਾਡੇ ਨਾਲ ਡੀਲ ਕਰੂਗਾ। ਗੱਡੀ ਕਸਟਮਰ ਦੀ ਬਾਈ ਕੋਲ ਸੇਲ ਵਾਸਤੇ ਆਈ ਵੀ ਆ। ਨੰਬਰ ਸਕਰੀਨ ਤੇ ਪਾ ਤੇ ਸੰਪਰਕ ਕਰ ਲਿਓ। ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ, ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ ਜੀ।